ਹਾਂਜੀ, ਕਾਟਨ matching ਸੂਟ ਰਹਿਣਗੇ ਵਿਦ ਕਾਟਨ ਡਿਜ਼ਾਈਨਰ dupatta, cotton printed shirt ਢਾਈ ਮੀਟਰ ਨਾਰਮਲ ਪਣੇ ਦੇ ਵਿੱਚ ਤੇ ਇਸ ਦੇ ਅ, ਵੱਡੇ ਪਣੇ ਦੇ ਵਿੱਚ ਇੱਕ ਸੌ ਪਚੱਤਰ ਰਹੇਗੀ ਤੇ ਕਾਟਨ ਦੀ ਪਲੇਨ ਬਾਟਮ ਢਾਈ ਮੀਟਰ ਨਾਰਮਲ ਪਣੇ ਦੇ ਵਿੱਚ ਰਹੇਗੀ। ਪਿਓਰ ਕਾਟਨ ਟਾਈ ਡਾਈ ਦੁਪੱਟਾ ਫੁੱਲ ਸਾਈਜ਼ ਦਾ ਢਾਈ ਮੀਟਰ ਤੇ ਪ੍ਰਾਈਸ ਇਸ ਦਾ ਬਹੁਤ ਜ਼ਿਆਦਾ ਘੱਟ ਕਰ ਦਿੱਤਾਗਾ। ਤੁਸੀਂ ਨੌਂ ਸੌ ਪੰਜਾਹ ਦੇ ਵਿੱਚ ਇਹ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ, ਲਿਮਟਿਡ ਸਟਾਕ ਹੈ। ਢਾਈ ਮੀਟਰ ਜਾਮ ਕਾਟਨ ਸ਼ਰਟ ਰਹੇਗਾ, thread work plus hand work ਦਾ ਟੱਚ ਆ। ਬਾਟਮ ਜਾਮ ਕਾਟਨ ਦੀ ਵਰਕ ਵਾਲੀ, ਦੁਪੱਟਾ ਟੂ ਸਾਈਡ ਵਰਕ ਵਾਲਾ ਸਵਾ ਦੋ ਮੀਟਰ, ਬਾਰਾਂ ਸੌ ਨੱਬੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਆਏ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਇਹ ਰਹੇਗਾ pure cambric cotton shirt ਇੱਕ ਸੌ ਪਚੱਤਰ, ਪਿਓਰ ਕਾਟਨ ਦੀ ਬਾਟਮ ਦੋ ਮੀਟਰ ਚਿਕਨ ਦਾ ਤੇ ਹੈਂਡ ਪ੍ਰਿੰਟਡ ਢਾਈ ਮੀਟਰ ਦੁਪੱਟਾ, ਇੱਕ ਹਜ਼ਾਰ ਪੰਜਾਹ ਤੁਸੀਂ ਬਾਈ ਕਰ ਸਕਦੇ ਹੋ। ਰੈਡੀਮੇਡ ਰਹੇਗਾ ਜੀ, ਪਾਰਟੀ ਵੇਅਰ ਤੇ ਸਾਈਜ਼ ਮੈਂਸ਼ਨ ਆ। ਫੈਬਰਿਕ ਇਸ ਜਾਰਜਟ ਤੇ ਇਸ ਨਾਲ ਇਨਰ ਅਟੈਚ ਰਹੇਗਾ ਤੇ ਪਲਾਜ਼ੋ ਮਿਲੇਗਾ, ਦੁਪੱਟਾ ਮਿਲੇਗਾ ਤੇ ਤੁਸੀਂ ਇਹ ਵੀ ਬਾਈ ਕਰ ਸਕਦੇ। ਨੈਕਸਟ ਵੀ ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਢਾਈ ਮੀਟਰ ਵਿਸਕੋਸ ਔਰਗੈਂਜ਼ਾ ਦਾ thread work plus hand work ਦਾ ਟੱਚ, ਬਾਟਮ ਢਾਈ ਮੀਟਰ ਪਿਓਰ ਪਿਓਰ ਸਿਲਕ ਦੀ, ਦੁਪੱਟਾ ਸਵਾ ਦੋ ਮੀਟਰ ਪਿਓਰ ਵਿਸਕੋਸ ਔਰਗੈਂਜ਼ਾ ਦਾ ਫੋਰ ਸਾਈਡ ਵਰਕ, ਚੌਵੀ ਸੌ ਅੱਸੀ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਪੰਜ ਮੀਟਰ ਮਸਲੀਨ ਦਾ ਸੂਟ, ਥ੍ਰੈਡ ਵਰਕ, ਬਾਟਮ ਜਾਂ ਬਾਜੂ ਤੇ ਵਰਕ ਲੈ ਸਕਦੇ ਹੋ, ਸਵਾ ਦੋ ਮੀਟਰ ਦੁਪੱਟਾ, ਸੱਤ ਸੌ ਅੱਸੀ ਇਸ ਦਾ ਪ੍ਰਾਈਸ ਹੈ। ਇਹ ਵੀ ਢਾਈ ਮੀਟਰ ਸ਼ਰਟ ਰਹੇਗਾ, ਥ੍ਰੈਡ ਵਰਕ ਵਾਲਾ, ਬਾਟਮ ਢਾਈ ਮੀਟਰ ਵਰਕ ਵਾਲੀ, ਦੁਪੱਟਾ ਮਸਲੀਨ ਦਾ ਪੈਚ ਵਰਕ ਵਾਲਾ, ਸੱਤ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਢਾਈ metre muslin cotton thread work shirt, ਢਾਈ ਮੀਟਰ ਬਾਟਮ ਮਸਲੀਨ ਕਾਟਨ ਦੀ, ਪਿਓਰ ਸ਼ਿਫੋਨ ਦਾ ਦੁਪੱਟਾ ਸਵਾ ਦੋ ਮੀਟਰ, ਚਾਰ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਕੈਮਰਿਕ ਕਾਟਨ ਦਾ ਇਹ ਸੂਟ ਆ, ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, ਦੁਪੱਟਾ ਮਸਲੀਨ ਦਾ ਡਬਲ ਡਾਈ, ਛੇ ਸੌ ਨੜਿੰਨਵੇਂ ਇਸ ਸੂਟ ਦਾ ਪ੍ਰਾਈਸ। ਢਾਈ ਮੀਟਰ ਇਸ ਦੇ ਨਾਲ ਕਾਟਨ ਦੀ ਸ਼ਰਟ ਰਹੇਗੀ ਵਰਕ ਵਾਲੀ, ਨਾਲ ਢਾਈ ਮੀਟਰ ਬਾਟਮ, ਬਾਟਮ ਤੇ ਵੀ ਵਰਕ ਰਹੇਗਾ, ਦੁਪੱਟਾ ਮਸਲੀਨ ਦਾ ਡਿਜ਼ਾਈਨਰ ਪੈਚ ਵਰਕ ਦੇ ਨਾਲ, ਸੱਤ ਸੌ ਨੜਿੰਨਵੇਂ ਇਸ ਸੂਟ ਦਾ ਪ੍ਰਾਈਸ ਰਹੇਗਾ। ਇਹ ਬਰਬਰੀ ਦਾ ਆਪਣੇ ਕੋਲ ਢਾਈ ਮੀਟਰ ਸ਼ਰਟ ਰਹੇਗਾ, ਡਿਜੀਟਲ ਪ੍ਰਿੰਟ ਓਰੀਜਨਲ ਤੇ ਇਸ ਦੇ ਲੈਸਸ ਦਾ ਵਰਕ ਹੈ, ਢਾਈ ਮੀਟਰ ਬਾਟਮ ਸਿਲਕ ਦੀ ਤੇ ਦੁਪੱਟਾ ਦੋ ਸੌ ਚਾਲੀ ਦੁਪੱਟੇ ਦੀ ਕੱਟ ਆ ਬਰਬਰੀ ਦੇ ਵਿੱਚ, ਇੱਕੀ ਸੌ ਪੰਜਾਹ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਢਾਈ ਮੀਟਰ ਕੈਮਰਿਕ ਕਾਟਨ ਲੈਸਸ ਦੇ ਵਰਕ ਵਾਲਾ ਸ਼ਰਟ ਹੈ, ਢਾਈ ਮੀਟਰ ਪਿਓਰ ਕਾਟਨ ਦੀ ਬਾਟਮ, ਸਵਾ ਦੋ ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ, ਛੇ ਸੌ ਨੜਿੰਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। WhatsApp number ਦਿੱਤਾ, ਤੁਸੀਂ ਆਰਡਰ ਕਰ ਸਕਦੇ ਹੋ। Thank you.